ਹਮਰਾ ਝਗੜਾ ਰਹਾ ਨਾ ਕੋਊ। ਦੇਖੋ ਗੱਲ ਕਿੰਨੀ ਕਲੀਅਰ ਕੀਤੀ ਹੈ। ਕਹਿੰਦੇ ਸਾਡਾ ਝਗੜਾ ਕਿਸੇ ਨਾਲ ਨਹੀਂ ਹੈ, ਨਾ ਹਿੰਦੂ ਨਾਲ ਹੈ ਨਾ ਮੁਸਲਮਾਨ ਨਾਲ ਹੈ, ਕਿਸੇ ਨਾਲ ਕੋਈ ਝਗੜਾ ਨਹੀਂ ਹੈ। ਹਿੰਦੂ ਵੀਰ ਵੀ ਸਾਡਾ ਭਰਾ ਹੈ ਤੇ ਮੁਸਲਮਾਨ ਵੀਰ ਵੀ ਸਾਡਾ ਭਰਾ ਹੈ, ਕੋਈ ਸ਼ੱਕ ਵਾਲੀ ਗੱਲ ਹੀ ਨਹੀਂ। ਇਨਸਾਨੀਅਤ ਦੇ ਨਾਤੇ ਉਹ ਸਾਡੇ ਭਰਾ ਨੇ। ਤੇ ਇਕੱਲੇ ਹਿੰਦੂ ਤੇ ਮੁਸਲਮਾਨ ਦੀ ਗੱਲ ਨਹੀਂ, ਇੱਥੇ ਭਾਵੇਂ ਕੋਈ ਕ੍ਰਿਸਚਨ ਆ ਜਾਏ, ਬੋਧੀ ਆ ਜਾਏ, ਜੈਨੀ ਆ ਜਾਏ, ਪਾਰਸੀ ਆ ਜਾਏ, ਜਿਹੜਾ ਮਰਜ਼ੀ ਆ ਜਾਵੇ, ਸਾਰੇ ਦੇ ਸਾਰੇ ਸਾਡੇ ਭਰਾ ਨੇ। ਕਿਉਂਕਿ ਰੱਬ ਨੇ ਇਸ ਧਰਤੀ ਦੇ ਉੱਤੇ ਕਿਸੇ ਨੂੰ ਹਿੰਦੂ, ਕਿਸੇ ਨੂੰ ਮੁਸਲਮਾਨ, ਕਿਸੇ ਨੂੰ ਸਿੱਖ, ਕਿਸੇ ਨੂੰ ਈਸਾਈ, ਕਿਸੇ ਨੂੰ ਬੋਧੀ, ਜੈਨੀ, ਪਾਰਸੀ ਬਣਾ ਕੇ ਨਹੀਂ ਭੇਜਿਆ। ਉਸਨੇ ਕੇਵਲ ਇਨਸਾਨ ਬਣਾ ਕੇ ਭੇਜਿਆ। ਉਸਨੇ ਕਿਸੇ ਨੂੰ ਹਿੰਦੂ ਬਣਾ ਕੇ ਤੇ ਨਹੀਂ ਨਾ ਭੇਜਿਆ। ਮੁਸਲਮਾਨ, ਸਿੱਖ, ਈਸਾਈ, ਬੋਧੀ, ਜੈਨੀ, ਪਾਰਸੀ, ਉਸਨੇ ਕਿਸੇ ਨੂੰ ਵੀ ਇਹ ਬਣਾ ਕੇ ਨਹੀਂ ਭੇਜਿਆ। ਉਸਨੇ ਦੁਨੀਆ ਤੇ ਮਨੁੱਖ ਪੈਦਾ ਕੀਤਾ ਹੈ। ਰੱਬ ਨੇ ਕੇਵਲ ਮਨੁੱਖ ਪੈਦਾ ਕੀਤਾ ਹੈ। ਰੱਬ ਨੇ ਕੋਈ ਠੱਪਾ ਨਹੀਂ ਸੀ ਲਾਇਆ। ਜਦੋਂ ਬੱਚਾ ਪੈਦਾ ਹੁੰਦਾ ਹੈ, ਉੱਤੇ ਕੋਈ ਠੱਪਾ ਨਹੀਂ ਲੱਗਾ ਹੁੰਦਾ ਵੀ ਇਹ ਫਲਾਣੀ ਕੰਪਨੀ ਦਾ, ਕਿ ਲੱਗਾ ਹੁੰਦਾ? ਉੱਤੇ ਕੋਈ ਠੱਪਾ ਨਹੀਂ ਲੱਗਾ ਹੋਇਆ। ਹਾਂ, ਇੱਥੇ ਆ ਕੇ ਜਿਹੜੀਆਂ ਇਹ ਵਿਚਾਰਧਾਰਾਵਾਂ ਦੁਨੀਆ ਦੇ ਲੋਕਾਂ ਨੇ ਬਣਾਈਆਂ, ਅਸੀਂ ਫਲਾਣੇ ਹੁੰਨੇ ਆ, ਅਸੀਂ ਫਲਾਣੇ ਹੁੰਨੇ ਆ, ਅਸੀਂ ਫਲਾਣੇ ਹੁੰਨੇ ਆ, ਅਸੀਂ ਫਲਾਣੇ ਹੁੰਨੇ ਆ, ਇਹ ਲੋਕਾਂ ਦੀਆਂ ਵਿਚਾਰਧਾਰਾਵਾਂ ਹੋ ਸਕਦੀਆਂ ਨੇ ਜਿਨ੍ਹਾਂ ਨੂੰ ਲੋਕਾਂ ਨੇ ਧਰਮ ਦਾ ਨਾਮ ਦਿੱਤਾ। ਪਰ ਸੱਚ ਕਰਕੇ ਜਾਣਿਓ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹਨਾਂ ਦੇ ਵਿੱਚੋਂ ਕਿਸੇ ਵੀ ਧਰਮ ਨੂੰ ਨਹੀਂ ਜੇ ਮੰਨਦੀ ਜਿਹੜੇ ਲੋਕਾਂ ਦੇ ਵੱਲੋਂ ਬਣਾਏ ਹੋਏ ਨੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹਨਾਂ ਚੋਂ ਕਿਸੇ ਧਰਮ ਨੂੰ ਨਹੀਂ ਮੰਨਦੀ। ਕਈ ਵਾਰੀ ਸਾਡੇ ਲੋਕ ਕਹਿ ਦਿੰਦੇ ਜੀ ਸਾਰੇ ਹੀ ਧਰਮ ਇੱਕੋ ਹੁੰਦੇ ਨੇ, ਸਾਰੇ ਹੀ ਧਰਮ ਇੱਕੋ ਜਿਹੇ ਹੁੰਦੇ ਨੇ। ਕਈ ਵਾਰੀ ਸਾਡੇ ਲੋਕ ਇਹ ਲਫ਼ਜ਼ ਵਰਤਦੇ ਨੇ। ਪਹਿਲੀ ਗੱਲ ਤੇ ਸਾਰੇ ਧਰਮ, ਇਹ ਜਿਹੜੇ ਕਿਹਾ ਜਾਂਦਾ ਲਫ਼ਜ਼ ਸਾਰੇ ਧਰਮ, ਧਰਮ ਸਾਰੇ ਧਰਮ ਬਹੁਤ ਸਾਰੇ ਨਹੀਂ ਹੁੰਦੇ, ਧਰਮ ਬਹੁਤ ਸਾਰੇ ਨਹੀਂ ਹੁੰਦੇ, ਧਰਮ ਕੇਵਲ ਇੱਕੋ ਹੈ। ਜਿਹੜੇ ਲੋਕ ਕਹਿੰਦੇ ਨਾ ਧਰਮ ਬਹੁਤ ਸਾਰੇ ਨੇ ਦੁਨੀਆ ਦੇ ਉੱਤੇ, ਨਹੀਂ, ਬਹੁਤ ਸਾਰੇ ਧਰਮ ਨਹੀਂ, ਬਹੁਤ ਸਾਰੇ ਮਤ ਹੋ ਸਕਦੇ ਨੇ, ਬਹੁਤ ਸਾਰੇ ਮਜ਼ਹਬ ਹੋ ਸਕਦੇ ਨੇ, ਪਰ ਦੁਨੀਆ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਕੋਰਡਿੰਗ, ਰੱਬੀ ਬਾਣੀ ਦੇ ਅਕੋਰਡਿੰਗ, ਅਸੀਂ ਬਾਣੀ ਵਾਸਤੇ ਲਫ਼ਜ਼ ਵਰਤਦੇ ਹਾਂ ਜੈਸੀ ਮੈਂ ਆਵੈ ਖਸਮ ਕੀ ਬਾਣੀ, ਇਸ ਖਸਮ ਕੀ ਬਾਣੀ ਦੇ ਅਕੋਰਡਿੰਗ ਧਰਮ ਕੇਵਲ ਇੱਕੋ ਹੈ, ਧਰਮ ਬਹੁਤੇ ਨਹੀਂ ਹੁੰਦੇ। ਉਹ ਧਰਮ ਪਤਾ ਕਿਹੜਾ? ਪੁੱਛੋ ਕਦੀ ਗੁਰੂ ਪਾਤਸ਼ਾਹ ਦੇ ਕੋਲੋਂ। ਉਹ ਆਖਦੇ ਨੇ ਏਕੋ ਧਰਮ, ਧਰਮ ਇੱਕੋ ਹੀ ਹੈ, ਏਕੋ ਧਰਮ। ਤੇ ਕਿਹੜਾ ਏ ਉਹ? ਦ੍ਰਿੜੈ ਸੱਚ ਕੋਈ। ਸੱਚ ਨੂੰ ਕੋਈ ਦ੍ਰਿੜ ਕਰੇ, ਇਸ ਨੂੰ ਕਹਿੰਦੇ ਨੇ ਧਰਮ ਨੂੰ ਕਮਾਉਣਾ।
ਇੱਕੋ ਧਰਮ ਹੈ, ਉਹ ਧਰਮ ਹੈ ਸੱਚ ਦਾ ਧਰਮ। ਤੇ ਇਹ ਜਿਹੜਾ ਸੱਚ ਦਾ ਧਰਮ ਹੈ ਨਾ, ਇਹ ਕਦੀ ਨਾਸ਼ ਨਹੀਂ ਜੇ ਹੁੰਦਾ, ਕਿਉਂਕਿ ਇਹ ਸੱਚ ਦਾ ਧਰਮ ਜਿਸ ਨੇ ਪੈਦਾ ਕੀਤਾ ਹੈ ਉਹ ਆਪ ਵੀ ਨਾਸ਼ ਨਹੀਂ ਹੁੰਦਾ। ਉਹ ਆਪ ਵੀ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਈ ਵਾਰੀ ਸਾਨੂੰ ਚਿੰਤਾ ਹੁੰਦੀ ਹੈ ਨਾ, ਇਹ ਜੀ ਸਿੱਖੀ ਜਿਹੜੀ ਹੈ ਉਹ ਘਟਦੀ ਜਾ ਰਹੀ ਹੈ, ਹੋ ਸਕਦਾ ਹੈ ਵੀ ਸਿੱਖ ਧਰਮ ਜਿਹੜਾ ਉਹ ਇੱਕ ਦਿਨ ਮੁੱਕ ਜਾਵੇਗਾ। ਮੈਂ ਕਹਿੰਦਾ ਹੁੰਦਾ ਸਿੱਖ ਧਰਮ ਦੀ ਗੱਲ ਨਾ ਕਰੋ, ਸੱਚ ਦੇ ਧਰਮ ਦੀ ਗੱਲ ਕਰੋ। ਸੱਚ ਦੇ ਧਰਮ ਨੂੰ ਮੁਕਾਉਣ ਵਾਲਾ ਦੁਨੀਆ ਦੇ ਉੱਤੇ ਕੋਈ ਨਹੀਂ ਜੀ ਜੰਮਿਆ। ਜੇ ਅਸੀਂ ਸੱਚ ਦੇ ਧਰਮ ਨਾਲ ਜੁੜੇ ਆ ਨਾ, ਜਿਹੜਾ ਰੱਬ ਨੇ ਸਾਨੂੰ ਸੱਚ ਦਾ ਧਰਮ ਦਿੱਤਾ ਹੈ, ਇਸ ਸੱਚ ਦੇ ਧਰਮ ਨੂੰ ਮੁਕਾਉਣ ਵਾਲਾ ਦੁਨੀਆ 'ਚ ਕੋਈ ਨਹੀਂ ਹੈ। ਅਟੱਲ ਹੈ ਸੱਚ ਦਾ ਧਰਮ। ਗੁਰੂ ਪਾਤਸ਼ਾਹ ਨੇ ਸਾਨੂੰ ਸਿੱਖ ਬਣਾਇਆ, ਪਰ ਕਿਹਦੇ ਸਿੱਖ ਬਣਾਇਆ? ਗੁਰੂ ਨਾਨਕ ਪਾਤਸ਼ਾਹ ਨੇ ਇਹ ਨਹੀਂ ਕਿਹਾ ਕਿ ਮੇਰੇ ਸਿੱਖ ਬਣੋ। ਤੁਹਾਨੂੰ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਹਵਾਲਾ ਕਿਤੇ ਨਹੀਂ ਮਿਲੇਗਾ ਕਿਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹੋਣ ਮੇਰਾ ਸਿੱਖ ਬਣੋ, ਕਿਤੇ ਗੁਰੂ ਅੰਗਦ ਪਾਤਸ਼ਾਹ ਕਹਿੰਦੇ ਹੋਣ ਮੇਰਾ ਸਿੱਖ ਬਣੋ, ਕਿਤੇ ਗੁਰੂ ਅਮਰਦਾਸ ਜੀ ਕਹਿੰਦੇ ਹੋਣ ਮੇਰਾ ਸਿੱਖ ਬਣੋ। ਇਹ ਤੁਹਾਨੂੰ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਵੀ ਨਹੀਂ ਮਿਲੇਗਾ। ਇੱਥੇ ਕੇਵਲ ਤੇ ਕੇਵਲ ਗੁਰੂ ਨਾਨਕ ਪਾਤਸ਼ਾਹ ਨੇ ਇਹ ਗੱਲ ਸਾਨੂੰ ਸਿਖਾਈ ਸੀ ਕਿ ਮੈਂ ਰੱਬ ਦਾ ਸਿੱਖ ਹਾਂ ਤੇ ਹੇ ਦੁਨੀਆ ਦੇ ਲੋਕੋ, ਤੁਸੀਂ ਵੀ ਉਸ ਰੱਬ ਦੇ ਸਿੱਖ ਬਣ ਜਾਓ। ਸੱਚ ਦੇ ਧਰਮ ਨੂੰ ਅਪਣਾ ਕੇ ਰੱਬ ਦਾ ਸਿੱਖ ਬਣਨਾ ਹੈ। ਸਿੱਖ ਦਾ ਮਤਲਬ ਹੁੰਦਾ ਸਿੱਖਿਆਰਥੀ, ਸਟੂਡੈਂਟ, ਸਿੱਖਣ ਵਾਲਾ। ਅਸੀਂ ਰੱਬ ਦੇ ਸਿੱਖਿਆਰਥੀ ਬਣਨਾ ਸੀ ਸੱਚ ਦੇ ਧਰਮ ਨੂੰ ਅਪਣਾ ਕੇ, ਜਿਸ ਨੂੰ ਗੁਰੂ ਅਰਜਨ ਸਾਹਿਬ ਨੇ ਬੜੇ ਹੋਰ ਸੋਹਣੇ ਢੰਗ ਨਾਲ ਕਲੀਅਰ ਕੀਤਾ ਹੋਇਆ ਬਾਣੀ ਦੇ ਵਿੱਚ, ਜਦੋਂ ਇਹ ਕਹਿੰਦੇ ਨੇ ਨਾ, ਸਰਬ ਧਰਮ ਮੈਂ ਸ਼੍ਰੇਸ਼ਟ ਧਰਮ। ਸਾਰੇ ਧਰਮਾਂ ਦੇ ਵਿੱਚੋਂ ਆ ਜਿਹੜੇ ਦੁਨੀਆ ਦੇ ਲੋਕਾਂ ਨੇ ਧਰਮ ਬਣਾ ਲਏ ਨਾ ਵੱਖੋ ਵੱਖਰੇ, ਗੁਰੂ ਪਾਤਸ਼ਾਹ ਕਹਿੰਦੇ ਮੈਂ ਇਸ ਝਮੇਲੇ ਦੇ ਵਿੱਚੋਂ ਬਾਹਰ ਨਿਕਲ ਰਿਹਾ ਵਾਂ ਤੇ ਮੈਂ ਇੱਕ ਸ਼੍ਰੇਸ਼ਟ ਧਰਮ ਨੂੰ ਮੰਨਦਾ ਵਾਂ ਜਿਹੜਾ ਸ਼੍ਰੇਸ਼ਟ ਧਰਮ ਰੱਬ ਨੇ ਪੈਦਾ ਕੀਤਾ। ਸਰਬ ਧਰਮ ਮੈਂ ਸ਼੍ਰੇਸ਼ਟ ਧਰਮ ਕਿਹੜਾ ਜੀ ਉਹ? ਹਰ ਕੋ ਨਾਮ ਜਪ ਨਿਰਮਲ ਕਰਮ। ਰੱਬ ਦਾ ਨਾਮ ਜਪੋ, ਭਾਵ ਰੱਬੀ ਗੁਣਾਂ ਨੂੰ ਜ਼ਿੰਦਗੀ 'ਚ ਕਮਾਓ ਤੇ ਉਹਨਾਂ ਗੁਣਾਂ ਦੇ ਅਕੋਰਡਿੰਗ ਚੰਗੇ ਕੰਮ ਕਰੋ। ਇਹ ਸਭ ਤੋਂ ਸ਼੍ਰੇਸ਼ਟ ਧਰਮ ਹੁੰਦਾ ਹੈ। ਤੇ ਜੇ ਦੁਨੀਆ ਦਾ ਹਰ ਇੱਕ ਵਿਅਕਤੀ ਇਸ ਧਰਮ ਨੂੰ ਅਪਣਾ ਲਵੇ ਤਾਂ ਮੈਂ ਫਿਰ ਰਿਪੀਟ ਕਰਦਾ ਕਿ ਦੁਨੀਆ ਦੇ ਵਿੱਚ ਕੋਈ ਲੜਾਈ ਝਗੜਾ ਕਲੇਸ਼ ਰਹਿ ਜਾਊਗਾ? ਦੱਸੋ, ਕੋਈ ਲੜਾਈ ਝਗੜਾ ਕਲੇਸ਼ ਰਹਿ ਜਾਊਗਾ? ਜਿੰਨਾ ਅੱਜ ਧਰਮ ਦੇ ਨਾਂ ਦੇ ਉੱਤੇ ਦੰਗਾ ਫਸਾਦ ਹੁੰਦਾ ਹੈ, ਪੋਲੀਟੀਸ਼ੀਅਨ ਲੋਕ ਧਰਮ ਦੇ ਨਾਂ ਦੇ ਉੱਤੇ ਲੜਾਉਂਦੇ ਨੇ ਨਾ ਲੋਕਾਂ ਨੂੰ।
ਜਿਹੜਾ ਦੰਗਾ ਫਸਾਦ ਹੋ ਰਿਹਾ ਹੈ, ਕੌਣ ਕਰਾਉਂਦਾ ਹੈ? ਪੋਲੀਟੀਸ਼ੀਅਨ ਹੀ ਕਰਾਉਂਦੇ ਨੇ। ਕਿਤੇ ਹਿੰਦੂ ਤੇ ਮੁਸਲਮਾਨ ਨੂੰ ਲੜਾਇਆ ਜਾ ਰਿਹਾ, ਕਿਤੇ ਸਿੱਖ ਤੇ ਹਿੰਦੂ ਨੂੰ ਲੜਾਇਆ ਜਾ ਰਿਹਾ। ਇਹ ਲੜਾਈਆਂ ਜਿਹੜੀਆਂ ਧਰਮ ਦੇ ਨਾਂ ਦੇ ਉੱਤੇ ਹੁੰਦੀਆਂ ਨੇ ਸਮਾਜ ਦੇ ਵਿੱਚ, ਪੋਲੀਟੀਸ਼ੀਅਨ ਲੋਕ ਕਰਦੇ ਨੇ, ਇਹ ਸਭ ਕੁਝ ਬੰਦ ਹੋ ਜਾਵੇਗਾ ਜੇ ਇਸ ਰੱਬੀ ਧਰਮ ਨੂੰ ਅਪਣਾ ਲਿਆ ਜਾਵੇ ਕਿ ਹਰ ਕੋ ਨਾਮ ਜਪ ਨਿਰਮਲ ਕਰਮ। ਇਹ ਸਭ ਕੁਝ ਖਤਮ ਹੋ ਸਕਦਾ ਹੈ ਜਦੋਂ ਸਾਡੇ ਅੰਦਰ ਇਹ ਭਾਵਨਾ ਬਣ ਗਈ ਕਿ ਸਾਹਮਣੇ ਵਾਲਾ ਵੀ ਰੱਬ ਦਾ ਪੈਦਾ ਕੀਤਾ ਹੋਇਆ ਬੱਚਾ ਹੈ ਤੇ ਮੈਂ ਵੀ ਰੱਬ ਦਾ ਪੈਦਾ ਕੀਤਾ ਹੋਇਆ ਬੱਚਾ ਵਾਂ। ਜਦੋਂ ਇਹ ਭਾਵਨਾ ਜ਼ਿੰਦਗੀ ਵਿੱਚ ਆ ਗਈ, ਜਦੋਂ ਇਹ ਸਿਧਾਂਤ ਸਮਝ ਆ ਗਏ ਕਿ ਏਕ ਪਿਤਾ ਏਕਸ ਕੇ ਹਮ ਬਾਰਕ, ਵੀ ਉਹ ਸਾਡਾ ਪਿਓ ਇੱਕ ਹੈ ਤੇ ਅਸੀਂ ਸਾਰੇ ਉਹਦੇ ਬੱਚੇ ਆ। ਜਦੋਂ ਇਹ ਸਿਧਾਂਤ ਸਮਝ ਆ ਗਿਆ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ, ਵੀ ਕੌਣ ਭਲਾ ਤੇ ਕੌਣ ਮੰਦਾ ਹੈ, ਉਹ ਸਾਰੇ ਇੱਕ ਬਰਾਬਰ ਨੇ, ਕਿਉਂ ਵੰਡੀਆਂ ਪਾ ਕੇ ਬਹਿ ਗਏ ਹੋ? ਜੇ ਇਸ ਸੱਚ ਦੇ ਧਰਮ ਨੂੰ ਅਪਣਾ ਲਿਆ ਜਾਵੇ ਤਾਂ ਸਭ ਕੁਝ ਜੋ ਵੀ ਸਮਾਜ ਵਿੱਚ ਬੁਰਾਈਆਂ ਨੇ ਉਹ ਖਤਮ ਹੋ ਸਕਦੀਆਂ ਨੇ। ਤੇ ਇਹੀ ਗੱਲ ਪਾਤਸ਼ਾਹ ਸਾਨੂੰ ਬਾਣੀ ਚ ਉੱਥੇ ਸਮਝਾ ਰਹੇ, ਕਹਿੰਦੇ ਮੇਰਾ ਝਗੜਾ ਕਿਸੇ ਨਾਲ ਨਹੀਂ ਹੈ, ਹਮਰਾ ਝਗੜਾ ਰਹਾ ਨਾ ਕੋਊ। ਮੇਰਾ ਝਗੜਾ ਕਿਸੇ ਨਾਲ ਨਹੀਂ ਹੈ, ਨਾ ਹਿੰਦੂ ਨਾਲ ਹੈ ਨਾ ਮੁਸਲਮਾਨ ਨਾਲ ਹੈ। ਹਾਂ, ਉਹ ਆਪਣੀ ਸੋਚ ਦੇ ਅਕੋਰਡਿੰਗ ਆਪਣੇ ਆਪ ਨੂੰ ਹਿੰਦੂ ਅਖਵਾ ਰਿਹਾ, ਉਹ ਆਪਣੀ ਸੋਚ ਦੇ ਅਕੋਰਡਿੰਗ ਆਪਣੇ ਆਪ ਨੂੰ ਮੁਸਲਮਾਨ ਅਖਵਾ ਰਿਹਾ। ਮੇਰਾ ਉਹਨਾਂ ਨਾਲ ਝਗੜਾ ਕੋਈ ਨਹੀਂ, ਪਰ ਮੈਂ ਇੱਕ ਗੱਲ ਹੇ ਦੁਨੀਆ ਦੇ ਲੋਕੋ ਦੱਸਣਾ ਚਾਹੁੰਦਾ ਵਾਂ, ਹਮਰਾ ਝਗੜਾ ਰਹਾ ਨਾ ਕੋਊ, ਪੰਡਤ ਮੁੱਲਾ ਛਾਡੇ ਦੋ। ਮੈਂ ਪੰਡਤ ਨੂੰ ਵੀ ਛੱਡਿਆ ਏ ਤੇ ਮੁੱਲਾਂ ਨੂੰ ਵੀ ਛੱਡਿਆ। ਇੱਥੇ ਕਹਿਣ ਦਾ ਮਤਲਬ ਹੈ ਵੀ ਜਿਹੜੀ ਵਿਚਾਰਧਾਰਾ ਪੰਡਤ ਨੇ ਦਿੱਤੀ ਹੈ ਨਾ ਤੇ ਜਿਹੜੀ ਵਿਚਾਰਧਾਰਾ ਮੁੱਲਾਂ ਨੇ ਦਿੱਤੀ ਹੈ, ਮੈਂ ਉਹਨਾਂ ਦੀ ਵਿਚਾਰਧਾਰਾ ਦੇ ਅਕੋਰਡਿੰਗ ਨਹੀਂ ਚੱਲਦਾ, ਮੈਂ ਉਹਨਾਂ ਦੀ ਵਿਚਾਰਧਾਰਾ ਨੂੰ ਛੱਡ ਦਿੱਤਾ ਹੈ। ਪੰਡਤ ਮੁੱਲਾਂ ਛਾਡੇ ਦੋ, ਮੈਂ ਛੱਡ ਦਿੱਤੀ ਉਹਨਾਂ ਵਾਲੀ ਵਿਚਾਰਧਾਰਾ। ਕਬੀਰ ਜੀ ਦਾ ਸ਼ਬਦ ਹੈ, ਪੰਡਿਤ ਮੁੱਲਾ ਜੋ ਲਿਖ ਦਿਆ ਛਾੜ ਚਲੇ ਹਮ ਕਛੂ ਨਾ ਲੀਆ। ਵੀ ਜੋ ਵੀ ਪੰਡਤਾਂ ਨੇ, ਮੌਲਵੀਆਂ ਨੇ ਜੋ ਵੀ ਲਿਖਿਆ, ਭਾਵੇਂ ਕਿਸੇ ਪੰਡਤ ਨੇ ਲਿਖਿਆ ਹੋਵੇ, ਭਾਵੇਂ ਕਿਸੇ ਮੌਲਵੀ ਨੇ ਲਿਖਿਆ ਹੋਵੇ, ਜਿਹੜਾ ਮਰਜ਼ੀ ਧਾਰਮਿਕ ਗ੍ਰੰਥ ਲਿਖੀ, ਇਤਿਹਾਸ ਦੀ ਕਿਤਾਬ ਲਿਖੀ ਹੋਵੇ, ਗੁਰਬਾਣੀ ਦਾ ਇਹ ਫੈਸਲਾ ਹੈ ਵੀ ਪੰਡਤ ਮੁੱਲਾ ਜੋ ਲਿਖ ਦਿਆ, ਜੋ ਵੀ ਉਹਨਾਂ ਨੇ ਲਿਖਿਆ ਹੈ ਨਾ, ਛਾੜ ਚਲੇ, ਸਭ ਕੁਝ ਛੱਡਿਆ ਅਸੀਂ, ਛਾੜ ਚਲੇ, ਹਮ ਕਛੂ ਨਾ ਲਿਆ, ਅਸੀਂ ਕੁਛ ਵੀ ਨਹੀਂ ਲਿਆ ਉਹਦੇ ਵਿੱਚੋਂ ਦੀ, ਸਭ ਕੁਝ ਛੱਡਿਆ। ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਏਕ ਗੁਸਾਈ, ਮੇਰਾ ਗੁਸਾਈ ਤੇ ਅੱਲਾ ਇੱਕੋ ਹੀ ਹੈ। ਏਕ ਗੁਸਾਈ ਅੱਲਾ ਮੇਰਾ, ਮੈਂ ਇੱਕ ਰੱਬ ਦੀ ਵਿਚਾਰਧਾਰਾ ਦੇ ਅਕੋਰਡਿੰਗ ਤੁਰਦਾ ਵਾਂ, ਮੈਂ ਇੱਕ ਮਾਲਕ ਨਾਲ ਆਪਣੀ ਸਾਂਝ ਪਾਈ ਹੈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ, ਏਕੋ ਹੈ। ਮੈਂ ਇੱਕ ਨਾਲ ਆਪਣੀ ਸਾਂਝ ਪਾਈ ਹੈ, ਏਕ ਗੁਸਾਈ ਅੱਲਾ ਮੇਰਾ। ਤੇ ਦੂਜੇ ਨੰਬਰ ਤੇ ਕੀਤਾ ਕੀ ਹੈ? ਹਿੰਦੂ ਤੁਰਕ, ਤੁਰਕ ਕਹਿੰਦੇ ਨੇ ਮੁਸਲਮਾਨ ਨੂੰ, ਹਿੰਦੂ ਤੁਰਕ ਦੋਹਾਂ ਨਿਬੇਰਾ। ਮੈਂ ਹਿੰਦੂਆਂ ਨਾਲੋਂ ਤੇ ਤੁਰਕਾਂ ਨਾਲੋਂ ਨਿਬੇੜਾ ਕਰ ਲਿਆ। ਕਹਿਣ ਦਾ ਮਤਲਬ ਕੀ ਹੈ? ਇਹ ਗੱਲ ਨਹੀਂ ਹੈ ਕਿ ਉਹਨਾਂ ਨਾਲ ਕੋਈ ਦੁਸ਼ਮਣੀ ਪੈਦਾ ਕਰ ਲਈ ਹੈ, ਨਹੀਂ। ਦੁਨਿਆਵੀ ਤੌਰ ਦੇ ਉੱਤੇ ਹਿੰਦੂ ਵੀਰ ਵੀ ਸਾਡਾ ਭਰਾ ਹੈ, ਮੁਸਲਮਾਨ ਵੀਰ ਵੀ ਸਾਡਾ ਭਰਾ ਹੈ, ਪਰ ਜਦੋਂ ਆਤਮਿਕ ਜੀਵਨ ਦੀ ਗੱਲ ਆਉਂਦੀ ਹੈ ਨਾ, ਜਦੋਂ ਆਤਮਿਕ ਜੀਵਨ ਦੀ ਗੱਲ ਆਉਂਦੀ ਹੈ ਤਾਂ ਇੱਥੇ ਵੀ ਗੁਰੂ ਸਾਹਿਬ ਸੇਮ ਗੱਲ ਕਰਦੇ ਪਏ ਨੇ ਕਿ ਹਿੰਦੂ ਵਾਲੀ ਵਿਚਾਰਧਾਰਾ ਤੋਂ ਅਸੀਂ ਨਿਬੇੜਾ ਕਰ ਲਿਆ, ਕਿਨਾਰੇ ਹੋ ਗਏ ਹਾਂ ਅਸੀਂ। ਅਸੀਂ ਮੁਸਲਮਾਨ ਵਾਲੀ ਵਿਚਾਰਧਾਰਾ ਤੋਂ ਵੀ ਪਾਸੇ ਹੋ ਗਏ ਹਾਂ। ਅਸੀਂ ਉਹਨਾਂ ਦੀ ਵਿਚਾਰਧਾਰਾ ਨੂੰ ਫੋਲੋ ਨਹੀਂ ਕਰਦੇ, ਹਾਂ, ਪਰ ਦੁਨਿਆਵੀ ਤੌਰ ਦੇ ਉੱਤੇ ਸਾਡੀ ਉਹਨਾਂ ਨਾਲ ਸਾਂਝ ਹੈਗੀ ਹੈ। ਦੁਨਿਆਵੀ ਤੌਰ ਦੇ ਉੱਤੇ ਸਾਡੇ ਉਹ ਭਰਾ ਨੇ, ਪਰ ਉਹਨਾਂ ਦੀ ਵਿਚਾਰਧਾਰਾ ਅਸੀਂ ਛੱਡੀ, ਕਿਉਂਕਿ ਉਹ ਲੋਕ ਕਿਸੇ ਪੰਡਤ ਦੀ ਵਿਚਾਰਧਾਰਾ ਲੈ ਕੇ ਬੈਠੇ ਹੋਏ ਨੇ, ਕਿਸੇ ਮੌਲਵੀ ਦੀ ਵਿਚਾਰਧਾਰਾ ਲੈ ਕੇ ਬੈਠੇ ਹੋਏ ਨੇ। ਤੇ ਗੁਰੂ ਪਾਤਸ਼ਾਹ ਕਹਿੰਦੇ ਅਸੀਂ ਪਤਾ ਕਿਹਦੀ ਵਿਚਾਰਧਾਰਾ ਲਈ ਹੈ? ਅਸੀਂ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਦੀ ਵਿਚਾਰਧਾਰਾ ਲਈ ਹੈ, ਹੋਰ ਅਸੀਂ ਕਿਸੇ ਦੀ ਵਿਚਾਰਧਾਰਾ ਨੂੰ ਐਕਸੈਪਟ ਨਹੀਂ ਕਰਦੇ। ਅਸੀਂ ਕੇਵਲ ਤੇ ਕੇਵਲ ਰੱਬ ਦੀ ਵਿਚਾਰਧਾਰਾ ਲੈ ਕੇ ਤੁਰੇ ਹੋਏ ਹਾਂ। ਹੁਣ ਇਹ ਗੱਲ ਗੁਰੂ ਸਾਹਿਬ ਬਾਣੀ 'ਚ ਕਹਿਣ ਤੇ ਆਪਣੇ ਆਪ ਨੂੰ ਸਿੱਖ ਅਖਵਾਉਣ ਵਾਲਾ ਅੱਜ ਉਸੇ ਰੱਬੀ ਵਿਚਾਰਧਾਰਾ ਨੂੰ ਛੱਡ ਕੇ ਲੋਕਾਂ ਦੇ ਵੱਲੋਂ ਲਿਖੀਆਂ ਹੋਈਆਂ ਰਚਨਾਵਾਂ, ਲੋਕਾਂ ਦੇ ਵੱਲੋਂ ਲਿਖੇ ਹੋਏ ਅਖੌਤੀ ਗ੍ਰੰਥ, ਲੋਕਾਂ ਦੇ ਵੱਲੋਂ ਲਿਖੀਆਂ ਹੋਈਆਂ ਝੂਠੀਆਂ ਕਿਤਾਬਾਂ ਦੇ ਉੱਤੇ ਯਕੀਨ ਕਰਕੇ ਤੁਰਦਾ ਫਿਰੇ ਤੇ ਕਹੀ ਜਾਵੇ ਵੀ ਮੈਂ ਵੀ ਸਿੱਖ ਹੀ ਹਾਂ ਰੱਬ ਦਾ, ਤੇ ਇਹ ਗੱਲ ਜੱਚਦੀ ਤੇ ਨਹੀਂ ਵੈਸੇ। ਇੱਥੇ ਤਾਂ ਸਮਰਪਿਤ ਹੋਣਾ ਸੀ, ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ, ਇਹ ਭਾਵਨਾ ਜ਼ਿੰਦਗੀ ਦੇ ਅੰਦਰ ਹੋਣੀ ਚਾਹੀਦੀ ਸੀ। ਨਾ ਹਮ ਹਿੰਦੂ ਨਾ ਮੁਸਲਮਾਨ, ਨਾ ਮੈਂ ਹਿੰਦੂ ਹਾਂ ਤੇ ਨਾ ਮੈਂ ਮੁਸਲਮਾਨ ਹਾਂ। ਕੌਣ ਕਹਿ ਰਿਹਾ? ਧੰਨ ਗੁਰੂ, ਪੜੋ ਜੀ, ਕੌਣ ਕਹਿ ਰਿਹਾ? ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਸਤਿਗੁਰ ਇਹ ਗੱਲ ਕਹਿ ਰਹੇ ਨੇ, ਨਾ ਹਮ ਹਿੰਦੂ ਨਾ ਮੁਸਲਮਾਨ, ਤੇ ਹਾਂ ਕੌਣ ਮੈਂ? ਅੱਲਾਹ ਰਾਮ ਕੇ ਪਿੰਡ ਪ੍ਰਾਨ। ਕਹਿੰਦੇ ਮੈਂ ਜਿਹਨੂੰ ਦੁਨੀਆ ਦੇ ਲੋਕ ਅੱਲਾਹ ਕਹਿੰਦੇ ਨੇ ਰੱਬ ਨੂੰ, ਭਾਵੇਂ ਉਹਨੂੰ ਰਾਮ ਕਹਿੰਦੇ ਨੇ, ਕਹਿੰਦੇ ਉਸ ਅੱਲਾਹ ਰਾਮ ਦਾ ਪੈਦਾ ਕੀਤਾ ਹੋਇਆ ਮੈਂ ਪਿੰਡ। ਪਿੰਡ ਦਾ ਮਤਲਬ ਹੁੰਦਾ ਸਰੀਰ ਤੇ ਪ੍ਰਾਣ ਦਾ ਮਤਲਬ ਹੁੰਦੇ ਨੇ ਸਵਾਸ। ਇੱਕ ਸਵਾਸ ਤੇ ਉਹ ਨੇ ਜਿਹੜੇ ਸਾਡੇ ਅਸੀਂ ਸਾਹ ਲੈਂਦੇ ਆ ਤੇ ਸਰੀਰ ਜੀਂਦਾ ਰਹਿੰਦਾ, ਪਰ ਇੱਕ ਸਾਹ ਉਹ ਹੁੰਦੇ ਨੇ ਜਿਹੜੇ ਸਾਡੇ ਮਨ ਨੂੰ ਜੀਂਦਾ ਰੱਖਦੇ ਨੇ, ਬਾਣੀ ਰੂਪੀ ਸਾਹ। ਕਹਿੰਦੇ ਮੈਂ ਤੇ ਬਸ ਇਹ ਹਾਂ, ਰੱਬ ਦਾ ਪੈਦਾ ਕੀਤਾ ਹੋਇਆ ਸਰੀਰ, ਤੇ ਰੱਬ ਹੀ ਆਪਣੇ ਅਕੋਰਡਿੰਗ ਇਹ ਗੁਣਾ ਰੂਪੀ ਸਾਹ ਦੇ ਕੇ ਮੈਨੂੰ ਜੀਂਦਾ ਰੱਖਦਾ ਪਿਆ। ਮੈਂ ਤਾਂ ਰੱਬ ਦਾ ਪੈਦਾ ਕੀਤਾ ਹੋਇਆ ਕੇਵਲ ਸਰੀਰ ਹਾਂ, ਮਨੁੱਖ ਹਾਂ, ਮੈਨੂੰ ਇਸ ਸੰਸਾਰ ਵਿੱਚ ਭੇਜਿਆ ਮਾਲਕ ਨੇ। ਹੁਣ ਇਹ ਗੱਲ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਬਾਣੀ ਦੇ ਵਿੱਚ ਆਖਣ ਤੇ ਇਹ ਕੇਵਲ ਉਹਨਾਂ ਦੀ ਗੱਲ ਹੈ ਜਾਂ ਅਸੀਂ ਵੀ ਆਪਣੇ ਉੱਤੇ ਲਾ ਕੇ ਵੇਖਣੀ ਹੈ?
ਅਸੀਂ ਵੀ ਤਾਂ ਢੁਕਾਉਣੀ ਹੈ ਨਾ। ਅਸੀਂ ਵੀ ਇਸ ਗੱਲ ਨੂੰ ਮਹਿਸੂਸ ਕਰੀਏ, ਨਾ ਹਮ ਹਿੰਦੂ ਨਾ ਮੁਸਲਮਾਨ, ਵੀ ਕਿਸੇ ਝੰਜਟ ਦੇ ਵਿੱਚ ਨਹੀਂ ਪੈਣਾ। ਬਸ ਆਪਣੇ ਆਪ ਨੂੰ ਸਮਝਣਾ ਹੈ ਕਿ ਮੈਂ ਇਨਸਾਨ ਆ ਤੇ ਇਸ ਧਰਤੀ ਦੇ ਉੱਤੇ ਆਇਆ ਤੇ ਇਨਸਾਨੀਅਤ ਨੂੰ ਮੈਂ ਆਪਣੀ ਜ਼ਿੰਦਗੀ 'ਚ ਕਮਾਉਣਾ। ਜਿਸ ਦਿਨ ਦੁਨੀਆ ਦਾ ਹਰ ਇੱਕ ਮਨੁੱਖ ਇਹਨਾਂ ਵੱਖੋ ਵੱਖਰੇ ਮੱਤਾਂ ਦੇ ਵਿੱਚੋਂ ਨਿਕਲ ਕੇ, ਜਿਨ੍ਹਾਂ ਨੂੰ ਲੋਕੀ ਧਰਮ ਕਹੀ ਜਾਂਦੇ ਨੇ, ਇਹਨਾਂ ਵਿੱਚੋਂ ਨਿਕਲ ਕੇ ਜਦੋਂ ਸੱਚ ਕਰਕੇ ਜਾਣਿਓ ਇਨਸਾਨ ਬਣਨਾ ਸਿੱਖ ਗਿਆ ਨਾ, ਜਿਸ ਦਿਨ ਇਨਸਾਨ ਬਣਨਾ ਸਿੱਖ ਗਿਆ, ਉਸ ਦਿਨ ਦੁਨੀਆ ਤੇ ਕ੍ਰਾਂਤੀ ਆ ਜਾਏਗੀ। ਹਜੇ ਤੱਕ ਇਨਸਾਨ ਬਣਨਾ ਨਹੀਂ ਸਿੱਖਿਆ ਜਾ ਰਿਹਾ, ਹਜੇ ਤੱਕ ਤੇ ਵੱਖੋ ਵੱਖਰੇ ਮਜ਼ਹਬਾਂ ਦੇ ਚੱਕਰ 'ਚ ਪਿਆ ਹੋਇਆ, ਮੈਂ ਫਲਾਣਾ, ਮੈਂ ਫਲਾਣਾ, ਮੈਂ ਫਲਾਣਾ, ਮੈਂ ਫਲਾਣਾ। ਲੜਾਈ ਝਗੜੇ ਤਾਂ ਹੀ ਹੋਣੇ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਸਾਰੀ ਦੁਨੀਆ ਨੂੰ ਆਪਣੇ ਕਲਾਵੇ ਦੇ ਵਿੱਚ ਲੈਂਦੀ ਹੈ, ਕਿਉਂਕਿ ਇਹ ਰੱਬੀ ਬਾਣੀ ਹੈ। ਬਸ ਇਹ ਗੱਲ ਸਮਝਣ ਦੀ ਲੋੜ ਹੈ। ਸਾਡਾ ਸਮਾਜ ਇਹ ਗੱਲ ਸਮਝ ਨਹੀਂ ਪਾ ਰਿਹਾ, ਤਾਂ ਹੀ ਇਹ ਝਗੜੇ ਨੇ। ਮੈਂ ਕੇਵਲ ਪੱਗਾਂ ਵਾਲਿਆਂ ਦੀ ਗੱਲ ਨਹੀਂ ਕਰ ਰਿਹਾ, ਸਾਰੀ ਦੁਨੀਆ ਦੀ ਗੱਲ ਕਰ ਰਿਹਾ। ਜਿੰਨੀਆਂ ਵੀ ਲੜਾਈਆਂ ਨੇ, ਵੱਡੀਆਂ ਵੱਡੀਆਂ ਕੰਟਰੀਆਂ ਭਾਵੇਂ ਆਪਸ 'ਚ ਲੜਦੀਆਂ ਨੇ, ਗਵਾਂਢੀਆਂ ਦੀ ਆਪਸ 'ਚ ਲੜਾਈ ਹੈ, ਕਿਤੇ ਘਰ ਦੇ ਵਿੱਚ ਲੜਾਈਆਂ ਨੇ, ਉਹ ਸਾਰੀਆਂ ਲੜਾਈਆਂ ਪੈਦਾ ਹੀ ਇੱਥੋਂ ਹੋ ਰਹੀਆਂ, ਕਿਉਂਕਿ ਅਸੀਂ ਪਛਾਣ ਹੀ ਨਹੀਂ ਰਹੇ ਕਿ ਉਹਦੇ ਵਿੱਚ ਵੀ ਰੱਬ ਹੈ ਤੇ ਮੇਰੇ ਵਿੱਚ ਵੀ ਰੱਬ ਹੈ, ਉਹ ਵੀ ਮੇਰਾ ਭਰਾ ਹੈ ਤੇ ਮੈਂ ਵੀ ਉਹਦਾ ਭਰਾ ਵਾਂ। ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਹੈ। ਖੈਰ।